ਸਾਨੂੰ ਅਸੀਂ ਬਾੜ ਚੌਂਕ ਨਾਕਾ ਲਾਇਆ ਸੀ ਕਿ ਮੈਂ ਕਿਰਪਾਲ ਸਿੰਘ ਐਸਆਈ, ਚੌਂਕੀ ਇੰਚਾਰਜ ਬੱਸ ਸਟੈਂਡ ਤਰਨਤਾਰਨ, ਥਾਣਾ ਸਿਟੀ ਤਰਨਤਾਰਨ।
ਸਰ ਸਾਹਮਣੇ।
ਮੈਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਵੀ ਕੋਈ ਟਰੱਕ ਕੈਂਟਰ ਜਿਹਦਾ ਮੂੰਹ ਚਿੱਟਾ ਆ ਤੇ ਉਹਦਾ ਨੰਬਰ ਸਾਨੂੰ ਪਤਾ ਲੱਗਾ ਸੀ ਤੇ ਇਹ ਨੰਬਰ ਤੇ ਜਾਲੀ ਸੀਮੈਂਟ ਆ ਰਿਹਾ ਹੈ, PB 06 BB 1397, ਜਿਹਨੂੰ ਹਰਪਾਲ ਸਿੰਘ ਡਰਾਈਵਰ ਚਲਾ ਰਿਹਾ ਹੈ। ਜੇ ਇਹਨੂੰ ਹੁਣੇ ਚੈੱਕ ਕੀਤੀ ਤੇ ਨਾਕਾਬੰਦੀ ਕਰੇ, ਚੈੱਕ ਕਰੇ ਤੇ ਪੁਰਾਣੇ ਬਾਈਪਾਸ ਤੋਂ ਇਹ ਤੁਹਾਨੂੰ ਸ਼ਹਿਰ ਵੱਲ ਨੂੰ, ਤਰਨਤਾਰਨ ਵੱਲ ਨੂੰ ਆ ਰਿਹਾ ਜੀ। ਜਿਹੜਾ ਉਹ ਤੋਂ ਅਸੀਂ ਚੰਗੀ ਧਿਆਨ ਨਾਲ ਚੈਕਿੰਗ ਕੀਤੀ ਤਾਂ ਥੋੜ੍ਹੀ ਦੇਰ ਬਾਅਦ ਕੈਂਟਰ ਆ ਗਿਆ, ਜਿਹਦੇ ਖਿਲਾਫ ਸਾਨੂੰ ਸੀਮੈਂਟ ਬਰਾਮਦ ਹੋਇਆ ਹੈ। ਜਿਹੜੇ ਮਾਹਰਾਂ ਦੀ ਟੀਮ ਸੱਦੀ ਆ ਵੀ ਇਹ ਸੀਮੈਂਟ ਜਾਲੀ ਆ ਕਿ ਜਾਂ ਸਹੀ ਹੈ ਜੀ। ਜਿਹਦੇ ਵਿੱਚ 100 ਬੈਗ ਜਿਹੜਾ ਹੈਗਾ ਆ ਉਹ ਸੀਮੈਂਟ ਅੰਬੂਜਾ ਆ ਤੇ 50 ਬੈਗ ACC ਹੈ ਜੀ। ਅਕੋਰਡਿੰਗ ਟੂ ਲਾ ਕਾਰਵਾਈ ਕੀਤੀ ਜਾ ਰਹੀ ਹੈ, ਮੁਕੱਦਮਾ ਦਰਜ ਕਰਤਾ ਆ। ਤੇ ਜਿਹੜਾ ਕੋਈ ਵੀ ਦੋ ਇਹਦੇ ਜਿੱਥੋਂ ਪਤਾ ਲੱਗਾ ਵੀ ਉਹਨੇ ਸਾਨੂੰ ਦੱਸਿਆ ਵੀ ਅਸੀਂ ਫੈਕਟਰੀ ਕੋਲ ਲਈ ਲਾਗੇ ਤਰਨਤਾਰਨ ਦੇ ਲਾਗੇ ਲੱਗੇ ਹੀ ਹੈ ਜੀ, ਤੇ ਉਹ ਅਕੋਰਡਿੰਗ ਟੂ ਲਾ ਕਾਰਵਾਈ ਕੀਤੀ ਜਾ ਰਹੀ ਹੈ। ਸੀਨੀਅਰ ਅਫਸਰਾਂ ਨੂੰ ਦੱਸਤਾ ਆ ਤੇ ਇਹ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਇਹ ਸਾਰੀ ਕਾਰਵਾਈ ਹੋਈ ਹੈ। ਮਾਨਯੋਗ ਡੀਐਸਪੀ ਸਾਹਿਬ, ਐਸਐਚਓ ਸਾਹਿਬ।
ਕਿੰਨੇ ਬੰਦਿਆਂ ਦੇ ਕੀਤੇ?
ਕਿੰਨੇ ਬੰਦੇ ਨਾਮਜ਼ਦ ਹੈ ਤੇ ਕਿੰਨੇ ਬੰਦੇ ਪਰਚਾ ਦਰਜ ਕੀਤਾ ਆਪਣਾ, ਕਿੰਨੇ ਬੰਦਾ ਫੜੇ?
ਦੋ ਫੈਕਟਰੀ ਵਾਲੇ ਆ ਜੀ, ਉਹ ਦੋਵੇਂ ਚਾਚਾ ਭਤੀਜਾ ਆ, ਉਹ ਸਹਿਮਤੀ ਨਾਲ ਕੰਮ ਕਰਦੇ ਆ। ਤੇ ਇਹ ਟਰੱਕ ਡਰਾਈਵਰ ਜਿਹੜਾ ਹਰਪਾਲ ਸਿੰਘ ਹੈ ਜੀ।
ਕਿ ਮਤਲਬ ਕਿ ਤਿੰਨ ਬੰਦੇ ਜੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤੇ ਜੀ?
ਤਿੰਨ ਬੰਦੇ ਜੇ ਕੀਤੇ ਜੀ, ਕੋਈ ਨਾ ਗਾਂਹ ਇਨਵੈਸਟੀਗੇਸ਼ਨ ਜਾਰੀ ਆ, ਅਕੋਰਡਿੰਗ ਟੂ ਲਾ ਕਾਰਵਾਈ ਕੀਤੀ ਜਾ ਰਹੀ ਆ। ਜਿਹੜਾ ਵੀ ਚਾਹੂਗਾ ਉਹਨੂੰ ਛੱਡਿਆ ਨਹੀਂ ਜਾਊਗਾ, ਅਕੋਰਡਿੰਗ ਟੂ ਲਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਕਿੱਥੋਂ ਸਰ ਰਹਿਣ ਵਾਲੇ, ਪੰਜਾਬ ਦੇ ਹੀ ਜਾਂ ਪੰਜਾਬ ਦੇ ਬਾਹਰੋਂ ਜਿਹੜੇ ਬੰਦੇ ਫੜੇ ਆ ਰਹੇ?
ਨਹੀਂ, ਇਹ ਪੰਜਾਬ ਦੇ ਹੀ ਆ ਜੀ।
ਹਾਂਜੀ।
ਹਾਂਜੀ, ਉਹ ਦੱਸ ਹੁਣ ਮਹਾਰਾਣੀ ਟੀਮ ਸਾਨੂੰ ਲਿਖਤੀ ਰਾਏ ਅਸੀਂ ਲੈ ਕੇ ਜਾ ਰਹੀ ਆ, ਆ ਗਏ ਆ ਸਾਡੇ ਕੋਲ, ਡੇਟਾ ਵੱਲ ਆਏ ਸੀ। ਸਾਨੂੰ ਅਸੀਂ ਬਾੜ ਚੌਂਕ ਨਾਕਾ ਲਾਇਆ ਸੀ ਕਿ ਮੈਂ ਕਿਰਪਾਲ ਸਿੰਘ ਐਸਆਈ, ਚੌਂਕੀ ਇੰਚਾਰਜ ਬੱਸ ਸਟੈਂਡ ਤਰਨਤਾਰਨ, ਥਾਣਾ ਸਿਟੀ ਤਰਨਤਾਰਨ।
ਸਰ ਸਾਹਮਣੇ।
ਮੈਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਵੀ ਕੋਈ ਟਰੱਕ ਕੈਂਟਰ ਜਿਹਦਾ ਮੂੰਹ ਚਿੱਟਾ ਆ ਤੇ ਉਹਦਾ ਨੰਬਰ ਸਾਨੂੰ ਪਤਾ ਲੱਗਾ ਸੀ ਤੇ ਇਹ ਨੰਬਰ ਤੇ ਜਾਲੀ ਸੀਮੈਂਟ ਆ ਰਿਹਾ ਹੈ, PB 06 BB 1397, ਜਿਹਨੂੰ ਹਰਪਾਲ ਸਿੰਘ ਡਰਾਈਵਰ ਚਲਾ ਰਿਹਾ ਹੈ। ਜੇ ਇਹਨੂੰ ਹੁਣੇ ਚੈੱਕ ਕੀਤੀ ਤੇ ਨਾਕਾਬੰਦੀ ਕਰੇ, ਚੈੱਕ ਕਰੇ ਤੇ ਪੁਰਾਣੇ ਬਾਈਪਾਸ ਤੋਂ ਇਹ ਤੁਹਾਨੂੰ ਸ਼ਹਿਰ ਵੱਲ ਨੂੰ, ਤਰਨਤਾਰਨ ਵੱਲ ਨੂੰ ਆ ਰਿਹਾ ਜੀ। ਜਿਹੜਾ ਉਹ ਤੋਂ ਅਸੀਂ ਚੰਗੀ ਧਿਆਨ ਨਾਲ ਚੈਕਿੰਗ ਕੀਤੀ ਤਾਂ ਥੋੜ੍ਹੀ ਦੇਰ ਬਾਅਦ ਕੈਂਟਰ ਆ ਗਿਆ, ਜਿਹਦੇ ਖਿਲਾਫ ਸਾਨੂੰ ਸੀਮੈਂਟ ਬਰਾਮਦ ਹੋਇਆ ਹੈ। ਜਿਹੜੇ ਮਾਹਰਾਂ ਦੀ ਟੀਮ ਸੱਦੀ ਆ ਵੀ ਇਹ ਸੀਮੈਂਟ ਜਾਲੀ ਆ ਕਿ ਜਾਂ ਸਹੀ ਹੈ ਜੀ। ਜਿਹਦੇ ਵਿੱਚ 100 ਬੈਗ ਜਿਹੜਾ ਹੈਗਾ ਆ ਉਹ ਸੀਮੈਂਟ ਅੰਬੂਜਾ ਆ ਤੇ 50 ਬੈਗ ACC ਹੈ ਜੀ। ਅਕੋਰਡਿੰਗ ਟੂ ਲਾ ਕਾਰਵਾਈ ਕੀਤੀ ਜਾ ਰਹੀ ਹੈ, ਮੁਕੱਦਮਾ ਦਰਜ ਕਰਤਾ ਆ। ਤੇ ਜਿਹੜਾ ਕੋਈ ਵੀ ਦੋ ਇਹਦੇ ਜਿੱਥੋਂ ਪਤਾ ਲੱਗਾ ਵੀ ਉਹਨੇ ਸਾਨੂੰ ਦੱਸਿਆ ਵੀ ਅਸੀਂ ਫੈਕਟਰੀ ਕੋਲ ਲਈ ਲਾਗੇ ਤਰਨਤਾਰਨ ਦੇ ਲਾਗੇ ਲੱਗੇ ਹੀ ਹੈ ਜੀ, ਤੇ ਉਹ ਅਕੋਰਡਿੰਗ ਟੂ ਲਾ ਕਾਰਵਾਈ ਕੀਤੀ ਜਾ ਰਹੀ ਹੈ। ਸੀਨੀਅਰ ਅਫਸਰਾਂ ਨੂੰ ਦੱਸਤਾ ਆ ਤੇ ਇਹ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਹੀ ਇਹ ਸਾਰੀ ਕਾਰਵਾਈ ਹੋਈ ਹੈ। ਮਾਨਯੋਗ ਡੀਐਸਪੀ ਸਾਹਿਬ, ਐਸਐਚਓ ਸਾਹਿਬ।
ਕਿੰਨੇ ਬੰਦਿਆਂ ਦੇ ਕੀਤਾ ਜੀ? ਕਿੰਨੇ ਬੱਚਿਆਂ ਦਾ? ਕਿੰਨੇ ਬੰਦੇ ਨਾਮਜ਼ਦ ਤੇ ਕਿੰਨੇ ਬੰਦੇ ਪਰਚਾ ਦਰਜ ਕੀਤਾ ਆਪਣਾ, ਕਿੰਨੇ ਬੰਦਾ ਫੜੇ?
ਦੋ ਫੈਕਟਰੀ ਵਾਲੇ ਆ ਜੀ, ਉਹ ਦੋਵੇਂ ਚਾਚਾ ਭਤੀਜਾ ਆ, ਉਹ ਸਹਿਮਤੀ ਨਾਲ ਕੰਮ ਕਰਦੇ ਆ। ਤੇ ਇਹ ਟਰੱਕ ਡਰਾਈਵਰ ਜਿਹੜਾ ਹਰਪਾਲ ਸਿੰਘ ਹੈ ਜੀ।
ਕਿ ਮਤਲਬ ਕਿ ਤਿੰਨ ਬੰਦੇ ਜੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤੇ ਜੀ?
ਤਿੰਨ ਬੰਦੇ ਜੇ ਕੀਤੇ ਜੀ, ਕੋਈ ਨਾ ਗਾਂਹ ਇਨਵੈਸਟੀਗੇਸ਼ਨ ਜਾਰੀ ਹੈ, ਅਕੋਰਡਿੰਗ ਟੂ ਲਾ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜਾ ਵੀ ਚਾਹੂਗਾ ਉਹਨੂੰ ਛੱਡਿਆ ਨਹੀਂ ਜਾਊਗਾ, ਅਕੋਰਡਿੰਗ ਟੂ ਲਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਕਿੱਥੋਂ ਸਰ ਰਹਿਣ ਵਾਲੇ, punjab ਦੇ ਜਾਂ punjab ਦੇ ਬਾਹਰੋਂ ਹੀ ਬੰਦੇ ਫੜੇ ਗਾ?
ਨਹੀਂ, ਇਹ punjab ਦੇ ਹੀ ਹੈ ਜੀ।
ਹਾਂਜੀ।
ਹਾਂਜੀ, ਉਹ ਦੱਸਦੇ ਹੁਣ ਮਹਾਰਾਣੀ ਟੀਮ ਸਾਨੂੰ ਲਿਖਤੀ ਰਾਏ ਅਸੀਂ ਲੈ ਕੇ ਜਾ ਰਹੀ ਆ, ਆ ਗਏ ਆ ਸਾਡੇ ਕੋਲ, ਡੇਟਾ ਵੱਲ ਆਏ ਸੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।